ਪਾਪਾ, ਮੇਰੀ ਗੱਲ ਸੁਣੋ, ਤੁਸੀਂ ਨਾ ਜਾ ਕੇ ਸ਼ਹਿਰੋਂ ਥੋੜ੍ਹਾ ਜਿਹਾ ਸਮਾਨ ਲੈ ਆਓ। ਉਹ ਨਾ ਤੁਹਾਨੂੰ ਤੇ ਪਤਾ ਹੀ ਆ, ਮੇਰੀ ਭਰਜਾਈ ਕਿੰਨੇ ਸਾਲਾਂ ਬਾਅਦ ਮੇਰੇ ਵੱਲ ਆਉਣ ਲੱਗੀ ਆ। ਤੇ ਭੁਜੀਆ ਬਿਸਕੁਟ ਨਾ ਲੈ ਕੇ ਆਇਓ, ਕੋਈ ਚੰਗੀ ਮਠਿਆਈ ਲੈ ਕੇ ਆਇਓ ਤੇ ਨਾਲ ਕੋਈ ਵਧੀਆ ਜਿਹੀ ਸਬਜ਼ੀ ਲੈ ਆਇਓ। ਅਸੀਂ ਰੋਟੀ ਖਾਣ ਤੋਂ ਬਿਨਾਂ ਨਹੀਂ ਉਹਨੂੰ ਜਾਣ ਦੇਣਾ, ਠੀਕ ਹੈ ਪਾਪਾ? ਤੇ ਮਠਿਆਈ ਵਧੀਆ ਜਿਹੀ ਲੈ ਕੇ ਆਇਓ ਜਿਹੜੀ ਉਹਨੂੰ ਪਸੰਦ ਆ ਜਾਏ। ਵੈਸੇ ਉਹਨੂੰ ਰਸਗੁੱਲੇ ਬਹੁਤ ਪਸੰਦ ਆ, ਤੇ ਤੁਸੀਂ ਜ਼ਰੂਰ ਲੈ ਕੇ ਆਇਓ। ਨਾਲ ਕੁਝ ਸਪਰਿੰਗ ਰੋਲ ਵਗੈਰਾ ਕੁਛ ਇੱਦਾਂ ਦਾ ਲੈ ਆਇਓ। ਐਰਕਾਂ ਕਹਿਣ ਨਾ ਪਾਪਾ ਕਿ ਸਾਡੀ ਸੇਵਾ 'ਚ ਕੋਈ ਕਮੀ ਰਹਿ ਗਈ ਆ, ਐਰਕਾਂ ਵੱਟ ਕੱਢ ਕੇ ਰੱਖ ਦੇਣੇ ਆ। ਤੇ ਪੈਸੇ ਦੀ ਤੁਸੀਂ ਚਿੰਤਾ ਨਾ ਕਰੋ, ਆਹ ਲਓ ਫੜੋ, ਵਾਧੂ ਪੈਸੇ ਆ, ਆਹ ਲੈ ਲਓ ਮੇਰੇ ਕੋਲੋਂ।
ਹਾਂ ਸ਼ੰਮੀ ਪੁੱਤ, ਸਮਾਨ ਦੀ ਕਿਹੜੀ ਗੱਲ ਆ, ਸਮਾਨ ਤੇ ਮੈਂ ਲਿਆ ਦੂੰਗਾ। ਪੁੱਤ, ਜੇ ਤੇਰੀ ਭਰਜਾਈ ਨਾ ਆਈ ਤੇ ਇਹ ਸਮਾਨ ਸਾਰਾ ਵੇਸਟ ਹੀ ਜਾਊਗਾ।
ਨਹੀਂ ਨਹੀਂ ਪਾਪਾ, ਮੇਰੀ ਭਰਜਾਈ ਕਿਉਂ ਨਾ ਆਈ? ਤੁਹਾਨੂੰ ਮੈਂ ਕਹਿਣ ਤੇ ਡਈ ਆ। ਹੁਣੇ ਮੇਰੀ ਮੰਮੀ ਦਾ ਫੋਨ ਆਇਆ ਵਾ ਤੇ ਮੇਰੀ ਮੰਮੀ ਕਹਿੰਦੀ ਆ, ਤੇਰੀ ਭਰਜਾਈ ਨੇ ਆਉਣਾ ਹੀ ਆਉਣਾ ਵਾ, ਤੂੰ ਨਾ ਤਿਆਰੀ ਕਰ ਲਾ। ਪਾਪਾ, ਜੇ ਮੈਂ ਸਮਾਨ ਲੈਣ ਚਲ ਗਈ ਨਾ ਬਾਜ਼ਾਰ ਤੇ ਮੈਨੂੰ ਟਾਈਮ ਬੜਾ ਲੱਗ ਜਾਣਾ, ਇਸ ਕਰਕੇ ਤੁਸੀਂ ਲੈ ਆਓ ਜਾ ਕੇ, ਮੈਂ ਘਰੇ ਸਫਾਈਆਂ ਸਫੂਈਆਂ ਕਰ ਲਾਂ, ਨਾਲੇ ਵਧੀਆ ਜਿਹੀ ਸਬਜ਼ੀ ਬਣਾ ਲਾਂ। ਤੇ ਨਾਲੇ ਨਾ ਪਾਪਾ, ਆਉਂਦੇ ਆਉਂਦੇ ਥੋੜ੍ਹਾ ਜਿਹਾ ਪਨੀਰ ਲੈ ਕੇ ਆਇਓ, ਮਟਰ ਘਰੇ ਹੈਗੇ ਆ ਤੇ ਆਪਾਂ ਮਟਰ ਪਨੀਰ ਦੀ ਸਬਜ਼ੀ ਬਣਾ ਲਾਂਗੇ, ਭਰਜਾਈ ਨੂੰ ਰੋਟੀ ਖਵਾ ਕੇ ਭੇਜਾਂਗੇ।
ਇਹ ਪੁੱਤ, ਪੈਸੇ ਕਿੱਥੋਂ ਲਿਆਈ ਹੈ ਤੂੰ?
ਪਾਪਾ, ਤੁਸੀਂ ਇਹ ਨਾ ਪੁੱਛੋ ਕਿ ਮੈਂ ਪੈਸੇ ਕਿੱਥੋਂ ਲਿਆਂਦੇ ਆ, ਤੁਸੀਂ ਬਸ ਸਮਾਨ ਲੈ ਕੇ ਆਓ ਜਲਦੀ ਜਲਦੀ, ਕਿਤੇ ਉਹ ਨਾ ਹੋਵੇ ਕਿ ਮੇਰੀ ਭਾਬੀ ਗੇਟ ਅਗਾੜੀ ਆ ਜੇ ਤੇ ਇੱਥੇ ਕੋਈ ਤਿਆਰੀ ਨਾ ਹੋਵੇ, ਤਾਂ ਹੀ ਤੇ ਉਹ ਅਗਲੇ ਆਉਂਦੇ ਨਹੀਂ ਫਿਰ ਮੇਰੇ ਘਰ।
ਸ਼ੰਮੀ, ਇਹ ਪੈਸਿਆਂ ਦੇ ਮਿੱਟੀ ਲੱਗੀ ਆ, ਮੈਨੂੰ ਜਾਪਦੀ ਆ ਤੂੰ ਕੁੜੀ ਦੀ ਬੁਗਨੀ ਤੋੜੀ ਆ।
ਪਾਪਾ, ਇੰਨੇ ਕੁ ਪੈਸੇ ਮੇਰੇ ਕੋਲ ਹੈਗੇ ਸੀ। ਤੇ ਨਾਲੇ ਨਾ, ਜੇ ਮੈਂ ਮਾਹੀ ਦੀ ਬੁਗਨੀ ਤੋੜ ਵੀ ਲਈ ਆ ਨਾ ਪਾਪਾ, ਕੋਈ ਗੱਲ ਨਹੀਂ, ਮੇਰੀ ਭਰਜਾਈ ਆਏਗੀ, ਆਪਾਂ ਹੁਣ ਦਾ ਸਾਰੀਏ, ਚਾਹ ਪਾਣੀ ਦਾ ਸਮਾਨ ਲੈ ਆਈਏ। ਆਹ ਕਿਹੜੀ ਗੱਲ ਆ? ਜੇ ਭਰਜਾਈ ਆਏਗੀ ਤੇ ਉਹ ਵੀ ਤੇ ਮਾਹੀ ਨੂੰ ਪਿਆਰ ਦੇ ਕੇ ਜਾਏਗੀ ਨਾ, ਦਿਨ ਦਿਹਾੜ ਆਇਆ ਖੜਾ ਵਾ। ਤੇ ਉਹ ਪੈਸੇ ਮੈਂ ਮਾਹੀ ਕੋਲ ਹੀ ਰਹਿਣ ਦੇਵਾਂਗੀ, ਮੈਂ ਨਹੀਂ ਰੱਖਾਂਗੀ ਲੈ ਕੇ ਉਹਦੇ ਕੋਲੋਂ। ਤੁਸੀਂ ਫਿਕਰ ਨਾ ਕਰੋ ਪਾਪਾ, ਜਾਓ ਜਾ ਕੇ ਭੱਜ ਕੇ ਸਮਾਨ ਲੈ ਕੇ ਆਓ ਤੁਸੀਂ, ਕਿਤੇ ਦੇਰ ਨਾ ਹੋ ਜੇ।
ਸ਼ੰਮੀ ਪੁੱਤ, ਇੰਨੇ ਵੀ ਦਿਨ ਮਾੜੇ ਨਹੀਂ ਆਏ ਸਾਡੇ ਕਿ ਬੱਚੇ ਦੀ ਬੁਗਨੀ ਤੋੜੀਏ।
ਪਾਪਾ, ਕੁਛ ਨਹੀਂ ਹੁੰਦਾ, ਜ਼ਿੰਦਗੀ 'ਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਤਾਂ ਕੀ ਹੋ ਗਿਆ? ਆਹ ਪੈਸੇ ਵੀ ਤੇ ਮਾਹੀ ਨੂੰ ਆਪਾਂ ਹੀ ਦਿੱਤੇ ਸੀ ਨਾ 10-10, 20-20 ਕਰਕੇ, ਤੇ ਜੇ ਅੱਜ ਲੋੜ ਪੈ ਹੀ ਗਈ ਆ ਤੇ ਬੁਗਨੀ ਟੁੱਟ ਗਈ, ਇਹਦੇ 'ਚ ਕਿਹੜੀ ਗੱਲ ਆ? ਤੁਸੀਂ ਜਾਓ, ਜਾ ਕੇ ਮੈਨੂੰ ਨਾ ਸਮਾਨ ਲਿਆ ਕੇ ਦਿਓ ਛੇਤੀ। ਮੈਨੂੰ ਜਵਾਬ ਸਵਾਲ ਨਾ ਕਰੋ, ਜਿਹੜੀ ਗੱਲ ਕਰਨੀ ਹੈ ਨਾ ਉਹ ਤੁਸੀਂ ਬਾਅਦ 'ਚ ਕਰ ਲਿਓ। ਜਾਓ, ਭੱਜ ਕੇ ਜਾਓ ਤੇ ਸਮਾਨ ਪਹਿਲੇ ਚੱਖ ਕੇ ਵੇਖਿਓ, ਸਵਾਦ ਹੋਵੇ। ਮਠਿਆਈ ਬਈ ਤਬਈ ਨਾ ਲੈ ਆਇਓ, ਜੇ ਉਹਨਾਂ ਨੇ ਖਾਧੀ ਨਾ ਤੇ ਕੀ ਫਾਇਦਾ ਹੋਊਗਾ? ਫਿਰ ਵੇਸਟ ਜਾਊਗੀ। ਪਹਿਲੇ ਆਪ ਖਾ ਕੇ ਵੇਖਿਓ, ਫਿਰ ਚੀਜ਼ ਲੈ ਕੇ ਆਇਓ, ਸਵਾਦ ਹੋਵੇ ਬਸ।
ਨਹੀਂ ਪੁੱਤ, ਮੈਂ ਇਹ ਪਾਪ ਨਹੀਂ ਖੱਟਣਾ।
ਪਾਪਾ, ਤੁਸੀਂ ਕੀ ਕਰਦੇ ਹੋ? ਜਾ ਕੇ ਸਮਾਨ ਲੈ ਆਓ। ਮੈਂ ਤੁਹਾਨੂੰ ਕਿਹਾ ਵੀ ਆ ਕਿ ਬਹਿਸਬਾਜ਼ੀ ਮੇਰੇ ਨਾਲ ਨਾ ਕਰੋ। ਜੇ ਤੁਸੀਂ ਮੈਨੂੰ ਕਿਤੇ ਡਾਂਟਣਾ ਆ ਜਾਂ ਕੋਈ ਗੱਲ ਕਰਨੀ ਆ ਤੇ ਬਾਅਦ ਵਿੱਚ ਕਰ ਲਿਓ, ਹੁਣ ਤੁਸੀਂ ਮੌਕਾ ਸੰਭਾਲੋ ਨਾ ਘਰ ਦਾ।
ਪੁੱਤ, ਮੈਂ ਅਜੇ ਹੈਗਾ ਵਾਂ, ਮੈਂ ਛੋਟੀ ਛੋਟੀ ਤੁਹਾਡੀ ਹਰ ਖਾਹਿਸ਼ ਪੂਰੀ ਕਰੂੰਗਾ। ਪੈਸੇ ਤੂੰ ਕੋਲ ਰੱਖ ਲਾ, ਸਮਾਨ ਮੈਂ ਲੈ ਆਊਂਗਾ, ਸਮਾਨ ਦੀ ਨਹੀਂ ਗੱਲ ਕੋਈ, ਤੇ ਪੈਸੇ ਤੂੰ ਰੱਖ ਲਾ। ਸ਼ਮੀ ਪੁੱਤ, ਮੈਨੂੰ ਲੱਗਦਾ ਤੇਰੀ ਭਰਜਾਈ ਨਹੀਂ ਆਊਗੀ, ਜਾਂ ਮੇਰੇ ਕੋਲ ਲਿਖਾ ਲਾ। ਜੇ ਉਹ ਅੱਗੇ ਵੀ ਨਹੀਂ ਆਈ ਤੇ ਹੁਣ ਵੀ ਨਹੀਂ ਉਹਨੇ ਆਉਣਾ, ਤੇ ਤੂੰ ਐਵੇਂ ਪੈਸੇ ਖਰਚਾਉਣ ਡਈ ਆ।
ਪਾਪਾ, ਮੈਂ ਤੁਹਾਨੂੰ ਅੱਗੇ ਵੀ ਸਮਝਾਇਆ ਵਾ ਕਿ ਇੰਨੀਆਂ ਗੱਲਾਂ ਕਰਨ ਦਾ ਟਾਈਮ ਨਹੀਂ ਹੈਗਾ ਤੇ ਨਹੀਂ ਹੈਗਾ। ਜਾ ਕੇ ਤੇ ਤੁਸੀਂ ਸਮਾਨ ਲੈ ਆਓ। ਮੰਮੀ ਜੀ, ਆ ਸਮਝਾਓ ਇਹਨਾਂ ਨੂੰ ਕੁਝ ਆਣ ਕੇ, ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਹਜੇ ਸਫਾਈ ਕਰਨੀ ਆ, ਸਬਜ਼ੀ ਭਾਜੀ ਬਣਾਉਣੀ ਆ, ਸਮਝਾਓ ਇਹਨਾਂ ਨੂੰ ਆਣ ਕੇ।
ਕੀ ਹੋ ਗਿਆ?
ਮੰਮੀ, ਮੈਂ ਕਹਿਣ ਡਈ ਆ ਜਾ ਕੇ ਸਮਾਨ ਲੈ ਕੇ ਆਓ। ਉਹ ਕਹਿਣ ਡੇ ਆ ਕਿ ਤੂੰ ਬੁਗਨੀ ਕਿਉਂ ਤੋੜੀ?
ਚੱਲ ਪੁੱਤ, ਠੀਕ ਕਹਿੰਦੇ ਆ, ਤੈਨੂੰ ਪਤਾ ਤੇ ਹੈਗਾ ਆਪਣੇ ਪੇਕਿਆਂ ਦਾ, ਜੋ ਜਿੱਦਾਂ ਉਹ ਕਰਦੇ ਆ, ਉਹ ਸਾਨੂੰ ਬੜਾ ਮਾੜਾ ਗਿਣਦੇ ਆ। ਕੀ ਪਤਾ ਉਹਨੇ ਆਉਣਾ ਕਿ ਨਹੀਂ ਆਉਣਾ, ਵੇਖ ਲੈ ਤੇਰੀ ਮਰਜ਼ੀ ਅੱਗੋਂ, ਜਿੱਦਾਂ ਤੈਨੂੰ ਚੰਗਾ ਲੱਗਦਾ ਕਰ ਲੈ।
ਪਰ ਮੰਮੀ, ਉਹਨਾਂ ਨੇ ਹੁਣ ਫੋਨ ਕੀਤਾ ਹੈ ਕਿ ਅਸੀਂ ਆਉਣਾ ਵਾ, ਤੇ ਅਸੀਂ ਤੇ ਆਪਣੀ ਤਿਆਰੀ ਕਰਾਂਗੇ ਨਾ, ਅਸੀਂ ਤੇ ਚਾਹ ਪਾਣੀ ਦਾ ਸਮਾਨ ਲਿਆਵਾਂਗੇ ਨਾ। ਨਾ ਆਉਣਗੇ ਤੇ ਉਹ ਵੱਖਰੀ ਗੱਲ ਆ।
ਤੇ ਜੇ ਉਹਨੇ ਨਾ ਖਾਧਾ ਤੇ ਫੇਰ? ਜਾ ਕੇ ਸਮਾਨ ਲਿਆ ਦੋ, ਜੇ ਕੁੜੀ ਜਿੱਦ ਕਰਦੀ ਹੈ ਤੇ ਲਿਆ ਦੋ। ਚਾਹ ਪਾਣੀ ਤੇ ਪਿਆਉਣਾ ਹੀ ਪੈਂਦਾ ਜੇ ਕੋਈ ਘਰ ਆ ਜੇ ਤੇ। ਨਾ ਪੀਣਗੇ ਤੇ ਉਹਨਾਂ ਦੀ ਮਰਜ਼ੀ। ਕੁੜੀ ਤੇ ਨਾ ਕਹੂਗੀ ਵੀ ਲਿਆ ਕੇ ਨਹੀਂ ਦਿੱਤਾ ਕੁਛ ਮੈਨੂੰ।
ਸਹੀ ਕਹਿਣ ਡੇ ਆ ਮੰਮੀ ਪਾਪਾ।
ਹਾਂ।
ਹੁਣ ਜਦੋਂ ਉਹਨਾਂ ਨੇ ਫੋਨ ਕੀਤਾ, ਆਪਾਂ ਨੂੰ ਤਿਆਰੀ ਤੇ ਕਰਨੀ ਪੈਣੀ ਆ। ਮੈਂ ਤੁਹਾਨੂੰ ਕਹਿਣ ਡਈ ਆ, ਤੁਸੀਂ ਪੈਸੇ ਲੈ ਜਾਓ।
ਨਹੀਂ, ਚੱਲ ਪੈਸੇ ਰਹਿਣ ਦੇ, ਕੱਲ ਤੇ ਪੈਨਸ਼ਨ ਮਿਲੀ ਆ ਤੇ ਉਹਦੇ ਚੋਂ ਲਿਆ ਦਿਓ। ਮੈਂ ਤੇ ਆਪਣੀ ਪੈਨਸ਼ਨ ਦਾ ਕੁੜੀ ਨੂੰ ਬੈਗ ਬੂਗ ਲੈ ਦਾਂਗੀ ਫਿਰ। ਮੈਂ ਉਹਨੂੰ ਕਿਹਾ ਸੀ ਤੈਨੂੰ ਬੈਗ ਲੈ ਦਾਂਗੀ।
ਮੰਮੀ, 1500 ਰੁਪਈਆ ਪਾਪਾ ਨੂੰ ਪੈਨਸ਼ਨ ਮਿਲਦੀ ਤੇ 1500 ਤੁਹਾਨੂੰ ਮਿਲਦੀ ਆ। ਕੀ ਬਣਦਾ ਇੰਨੇ ਕੁ ਪੈਸਿਆਂ ਨਾਲ? ਪਾਪਾ ਕਹਿਣ ਡੇ ਸੀ ਕਿ ਮੈਂ ਐਰਕਾ ਆਪਣੇ ਦੰਦ ਤੇ ਕੈਪ ਪਵਾਉਣਾ ਵਾ। ਤੁਸੀਂ ਉਹ ਪੈਸੇ ਰਹਿਣ ਦਿਓ, ਤੁਸੀਂ ਆਹ ਵਾਲੇ ਲੈ ਲਓ।
ਨਹੀਂ, ਕੋਈ ਨਹੀਂ ਪੁੱਤ, ਤੂੰ ਰੱਖ ਕੋਲ, ਆਪੇ ਕੋਈ ਗੱਲ ਨਹੀਂ, ਫੇਰ ਅਗਲੇ ਮਹੀਨੇ ਸਹੀ, ਜਦੋਂ ਪੈਨਸ਼ਨ ਮਿਲੇਗੀ ਤੇ ਫੇਰ ਲਵਾ ਲਾਂਗੇ, ਕੋਈ ਗੱਲ ਨਹੀਂ, ਤੂੰ ਆਪਣਾ ਟਾਈਮ ਕੱਢ।
ਪਾਪਾ, ਆ ਤੁਸੀਂ ਲੈ ਜਾਓ ਪੈਸੇ, ਤੁਸੀਂ ਆਪਣੇ ਨਹੀਂ ਵਰਤਣੇ ਹੈਗੇ।
ਚੱਲ ਫੜ ਲੋ, ਲਿਆ ਦੋ, ਵਧੀਆ ਸਮਾਨ ਲਿਆ ਕੇ ਦਿਓ। ਕੋਈ ਗੱਲ ਨਹੀਂ, ਜਿੱਦਾਂ ਕਹਿੰਦੀ, ਜੇ ਪੈਸੇ ਥੋੜੇ ਹੋਣਗੇ ਤੇ ਉਧਾਰ ਘਰ ਆਇਓ, ਦੇ ਦਾਂਗੇ ਬਾਅਦ ਚ। ਲਿਆ ਦੋ ਜੋ ਮੰਗਦੀ ਹੈ।
ਜਾਓ ਪਾਪਾ। ਨਹੀਂ, ਮੇਰੀ ਗੱਲ ਸੁਣੋ, ਮੈਂ ਨਾ ਦਵਾ ਦਵ ਨਾ ਕਮਰੇ ਦੀ ਸਫਾਈ ਕਰ ਲਾਂ, ਬੋਕਰ ਬਾਰੀ ਮਾਰ ਲਾਂ, ਲੀਰ ਲੂਰ ਮਾਰ ਲਾਂ, ਤੇ ਤੁਸੀਂ ਏਦਾਂ ਕਰੋ, ਚੁੱਲ੍ਹੇ ਤੇ ਬਾਲ ਕੇ ਨਾ ਅੱਗ ਤੇ ਸਬਜ਼ੀ ਵਧੀਆ ਜੀ ਬਣਾ ਦਿਓ, ਤੇ ਪਾਪਾ ਥੋੜਾ ਜਿਹਾ ਪਨੀਰ ਲੈ ਆਉਣਗੇ, ਅਸੀਂ ਮਟਰ ਪਨੀਰ ਨਾਲ ਬਣਾ ਲਾਂਗੇ।
ਹਾਂ ਪੁੱਤ। ਹਾਂ। ਹਾਂ। ਠੀਕ। ਚੱਲ ਠੀਕ ਆ।
ਤੇ ਕੋਈ ਬਸ ਕਮੀ ਨਾ ਰਹਿ ਜੇ।
ਕੋਈ ਨੀ।
ਸਫਾਈ ਸਫੂਈ ਵੱਲ ਮੈਂ ਵੇਖਾਂ, ਬਾਥਰੂਮ ਵੀ ਸਾਫ਼ ਕਰਦਾ।
ਕੋਈ ਨੀ, ਜਿੱਦਾਂ ਤੇਰਾ ਜੀ ਕਰਦਾ ਕਰ ਲਾ, ਮੈਂ ਸਬਜ਼ੀ ਬਣਾ ਦਿੰਨੀ ਆ। ਸ਼ਮੀ ਪੁੱਤ, ਤੂੰ ਐਡੇ ਚੰਗੇ ਘਰੋਂ ਆਈ ਆ, ਤੂੰ ਸਾਨੂੰ ਕਦੀ ਯਾਰ ਨਹੀਂ ਹੋਣ ਦਿੱਤਾ। ਮੈਂ ਇਹੋ ਜਿਹੀਆਂ ਨੂੰਹਾਂ ਘਰ ਘਰ ਦਵੇ ਬੰਦਾ। ਨਾ ਤੂੰ ਮੇਰੇ ਪੁੱਤ ਨੂੰ ਕਦੀ ਲਾਮਾ ਦਿੱਤਾ, ਨਾ ਕੋਈ ਸਾਨੂੰ ਦਿੱਤਾ। ਜਿੱਦਾਂ ਦਾ ਵੀ ਟਾਈਮ ਆ, ਤੂੰ ਸਾਡੇ ਨਾਲ ਪੁੱਤ ਕੱਟਣ ਡਈ ਆ। ਤੂੰ ਬਹੁਤ ਸਿਆਣੀ ਮੇਰੀ ਧੀ ਆ। ਇਹੋ ਜਿਹੀਆਂ ਨੂੰਹਾਂ ਰੱਬ ਸਭ ਨੂੰ ਦਵੇ, ਘਰ ਘਰ ਦਵੇ।
ਮੰਮੀ, ਇਹ ਤੇ ਕਿਸਮਤ ਹੁੰਦੀ ਆ ਆਪੋ ਆਪਣੀ।
ਹਾਂ।
ਨਾਲੇ ਇੰਨਾ ਥੋੜਾ ਆ ਕਿ ਮੈਨੂੰ ਸਾਰੇ ਪਰਿਵਾਰ ਦਾ ਮਾਣ ਸਤਿਕਾਰ ਮਿਲਣ ਡਿਆ ਹੈ। ਹਾਂ, ਪੈਸੇ ਦਾ ਕੀ ਆ ਮੰਮੀ, ਅੱਜ ਨਹੀਂ ਹੈਗਾ ਤੇ ਕੱਲ ਨੂੰ ਹੋਏਗਾ। ਸਭ ਤੋਂ ਵੱਡੀ ਚੀਜ਼ ਪਿਆਰ ਤੇ ਤੰਦਰੁਸਤੀ ਹੈ ਮੰਮੀ। ਅੱਜ ਦੇ ਸਮੇਂ 'ਚ ਜੇ ਮੈਂ ਤੁਹਾਡਾ ਸਾਰਿਆਂ ਦਾ ਸਾਥ ਨਹੀਂ ਦਊਂਗੀ ਤੇ ਕੌਣ ਦੇਵੇਗਾ ਭਲਾ?
ਇਹ
ਉਹ ਕਾਹਦੀ ਨੂੰਹ ਜਿਹੜੀ ਮਾੜੇ ਸਮੇਂ ਤੇ ਸਹੁਰਿਆਂ ਦਾ ਸਾਥ ਹੀ ਨਹੀਂ ਦਿੰਦੀ।
ਇਹ ਇਹ ਪੁੱਤ ਕੋਈ ਕੋਈ ਸੋਚਦਾ ਨਾ, 100 ਚੋਂ ਕੋਈ ਇੱਕ ਹੀ ਇੰਨੀ ਗੱਲ ਸੋਚਦੀ ਹੈ ਨੂੰਹ ਧੀ। ਪਰ ਤੂੰ ਬਹੁਤ ਵਧੀਆ ਸਾਡੇ ਲਈ ਧੀ ਆ, ਤੂੰ ਸਾਡੀ ਨੂੰਹ ਨੀ ਗੀ, ਤੂੰ ਸਾਡੀ ਧੀ ਆ। ਸਾਡੇ ਨਾਲ ਜਿੱਦਾਂ ਦਾ ਵੀ ਸਾਡਾ ਮਾਹੌਲ ਆ, ਤੂੰ ਉੱਦਾਂ ਸਾਡੇ ਨਾਲ ਕੱਟਣ ਡਈ ਹੈ। ਸ਼ਾਬਾਸ਼ ਏ ਤੇਰੀ, ਸ਼ਾਬਾਸ਼ ਏ ਤੇਰੀ ਮਾਂ ਦੇ ਵੀ, ਜਿਹਨੇ ਤੈਨੂੰ ਜਨਮ ਦਿੱਤਾ, ਜਿਹਨੇ ਇੱਕ ਧੀ ਦਿੱਤੀ ਹੈ। ਗੱਲ ਤੇ ਪੁੱਤ ਵਕਤ ਦੀ ਹੈ ਸ਼ੰਮੀ, ਜੇ ਵਕਤ ਚੰਗਾ ਤੇ ਸਾਰੇ ਚੰਗੇ ਹੈ ਕਿ ਨਹੀਂ? ਵਾਹਿਗੁਰੂ ਨੂੰ ਜੋ ਮਨਜ਼ੂਰ ਆ ਉਹ ਕਰ ਰਿਹਾ ਵਾ।
ਸਹੀ ਗੱਲ ਹੈ ਮੰਮੀ, ਗੱਲ ਤੇ ਸਾਰੀ ਵਕਤ ਦੀ ਹੈ। ਜਿੱਦਾਂ ਕਦੀ ਸਵੇਰੇ ਸੂਰਜ ਚੜ੍ਹਦਾ ਹੈ ਤੇ ਸ਼ਾਮੀ ਡੁੱਬ ਜਾਂਦਾ ਹੈ, ਇਸੇ ਤਰ੍ਹਾਂ ਮੰਮੀ ਕਦੀ ਬੰਦੇ ਦਾ ਵਕਤ ਚੜ੍ਹਦਾ ਹੈ ਤੇ ਕਦੀ ਲਹਿੰਦਾ ਹੈ। ਕਦੀ ਚੰਗਾ ਹੋ ਗਿਆ ਤੇ ਕਦੀ ਮਾੜਾ ਹੋ ਗਿਆ। ਚੰਗੇ ਵਕਤ ਨਾਲ ਦਿਨ ਚੜ੍ਹ ਗਿਆ ਤੇ ਮਾੜੇ ਵਕਤ ਨਾਲ ਮੰਮੀ ਹਨੇਰਾ ਹੋ ਜਾਂਦਾ ਹੈ। ਗੱਲ ਤੇ ਉਹੀ ਹੈ, ਜੇ ਅੱਜ ਹਨੇਰਾ ਆ ਨਾ ਤੇ ਦਿਨ ਵੀ ਚੜ੍ਹੇਗਾ। ਤੁਸੀਂ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ। ਅਸੀਂ ਚਾਰ ਜੀ ਆਪਣੇ ਪਰਿਵਾਰ 'ਚ ਰਲ ਕੇ ਬਹਿੰਦੇ ਹਾਂ, ਹੱਸਦੇ ਖੇਡਦੇ ਹਾਂ, ਇਕੱਠੇ ਰੋਟੀ ਖਾਂਦੇ ਹਾਂ। ਇਸ ਤੋਂ ਵੱਧ ਖੁਸ਼ੀ ਮੰਮੀ ਕੋਈ ਨਹੀਂ ਹੁੰਦੀ, ਜੇ ਸਹੀ ਮਾਇਨਿਆਂ 'ਚ ਸੋਚਿਆ ਜਾਵੇ ਤੇ। ਇਹ ਪੈਸੇ ਦਾ ਕੀ ਆ, ਅੱਜ ਹੈਗਾ ਕੱਲ ਨਹੀਂ ਹੈਗਾ, ਨਹੀਂ ਹੈਗਾ ਤੇ ਅੱਜ ਹੈਗਾ। ਇਹ ਤੇ ਆਉਂਦਾ ਜਾਂਦਾ ਹੀ ਰਹਿੰਦਾ। ਮੰਮੀ, ਵਕਤ ਪਤਾ ਕਿਉਂ ਬਦਲਦਾ ਹੈ? ਉਹ ਇਸ ਕਰਕੇ ਬਦਲਦਾ ਹੈ, ਸਾਡੇ ਆਪਣਿਆਂ ਵੱਲ ਵੇਂਹਦਾ ਹੈ। ਜਦ ਸਾਡੇ ਆਪਣੇ ਬਦਲ ਜਾਂਦੇ ਆ ਨਾ, ਫਿਰ ਵਕਤ ਵੀ ਵੇਖ ਕੇ ਬਦਲਦਾ ਹੈ।
ਜਦ ਸਾਡੇ ਆਪਣੇ ਆਪਣੇ ਬਣ ਜਾਣਗੇ ਨਾ, ਤੇ ਬਸ ਵਕਤ ਵੀ ਫਿਰ ਸਾਡਾ ਹੀ ਹੋਣਾ ਹੈ, ਉਹਦੇ ਤੇ ਵੀ ਸਾਡਾ ਹੀ ਰਾਜ ਹੋਣਾ ਹੈ ਮੰਮੀ।
ਤੂੰ ਕੋਈ ਟੈਨਸ਼ਨ ਨਹੀਂ ਲੈਣੀ। ਜੇ ਅਸੀਂ ਵੱਡੇ ਤੇਰੇ ਸਿਰ ਤੇ ਬੈਠੇ ਆ ਨਾ, ਤੇ ਜੇ ਤੂੰ ਨਹੀਂ ਸਾਡਾ ਸਾਥ ਛੱਡਿਆ ਤੇ ਅਸੀਂ ਕਿਉਂ ਛੱਡਾਂਗੇ? ਤੂੰ ਮੇਰੇ ਪੁੱਤ ਦੀ ਬਾਂਹ ਫੜ ਕੇ ਰੱਖੀ ਆ ਮਾੜੇ ਚੰਗੇ ਵਕਤ ਤੇ। ਤੇ ਕੋਈ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲਿਆ ਕਰ, ਅਸੀਂ ਤੇ ਵੱਡਿਆਂ ਦੇ ਹੱਥ ਆ ਤੇਰੇ ਸਿਰ ਤੇ। ਚੰਗਾ, ਕੋਈ ਨਹੀਂ।
ਠੀਕ ਹੈ ਮੰਮੀ, ਕੋਈ ਗੱਲ ਨਹੀਂ, ਮੈਂ ਹਮੇਸ਼ਾ ਤੁਹਾਡੇ ਨਾਲ ਆ।
ਹਾਂ। ਕੋਈ ਗੱਲ ਨਹੀਂ ਪੁੱਤ।
ਭਾਵੇਂ ਜਿੱਦਾਂ ਦੇ ਮਰਜ਼ੀ ਵੀ ਹਾਲਾਤ ਆ ਜਾਣ ਨਾ, ਮੈਂ ਹਮੇਸ਼ਾ ਤੁਹਾਡੇ ਨਾਲ ਆ। ਮੰਮੀ, ਹੁਣ ਮੈਂ ਕਰ ਲਾਂ ਸਫਾਈਆਂ ਸਫੂਈਆਂ?
ਹਾਂ, ਕਰ।
ਕਿਤੇ ਉਹ ਨਾ ਹੋਵੇ ਕਿ ਭਾਬੀ ਦੀ ਗੱਡੀ ਆਣ ਕੇ ਹਾਰਨ ਮਾਰ ਦੇਵੇ।
ਚੱਲ ਕਰ। ਹਾਂ, ਠੀਕ ਆ ਪੁੱਤ, ਕਰ ਲਾ। ਮੇਰੀ ਗੱਲ ਸੁਣੋ, ਇਹ ਬੜੇ ਚਾਅ ਕਰਨ ਡਈ, ਜੇ ਇਹਦੀ ਭਰਜਾਈ ਨਾ ਆਈ ਤੇ ਫੇਰ ਜੇ ਗਗਨ ਨੂੰ ਪਤਾ ਲੱਗ ਗਿਆ ਵੀ ਇਹ ਕੀ ਕਰਦੀ ਫਿਰਦੀ, ਭੁੱਲ ਜਾਂਦੀ, ਉਹ ਇੰਨੀਆਂ ਗੱਲਾਂ ਕਰਦੇ ਆ ਸਾਡੇ ਮੁੰਡੇ ਨੂੰ, ਤੇ ਫੇਰ ਉਹ ਲੱਗ ਜਾਂਦੀ ਉਹਨਾਂ ਦੇ ਮਗਰ। ਤੇ ਚਲੋ ਵੇਖ, ਇਹ ਹੋਰ ਵੇਖ ਕੀ ਕੰਮ ਕੀਤਾ ਇਹਨੇ, ਉਹ ਕੁੜੀ ਦੀ ਬੁਗਣੀ ਭੰਨਤੀ। ਇਹ ਵੀ ਨਾ ਗਗਨ ਨੂੰ ਦੱਸ ਦਿਓ ਕਿਤੇ, ਤੇ ਨਾ ਇਹ ਹੀ ਦੱਸਿਓ ਵੀ ਮੈਂ ਅਜੇ ਉਹਦੇ ਪੈਸੇ ਦੇਣੇ ਆ, ਜਦੋਂ ਪੈਨਸ਼ਨ ਆਊ ਆਪੇ ਦੇ ਆਵਾਂਗੇ। ਚੰਗਾ। ਗਗਨ ਨੇ ਤੇ ਇਹਨੂੰ ਬੜੀ ਵਾਰੀ ਸਮਝਾਇਆ, ਪਰ ਸੁਣਦੀ ਨਹੀਂ ਨਾ ਗੱਲ, ਵੀ ਉਹ ਤੇ ਸਾਡੇ ਘਰ ਆ ਕੇ ਰਾਜੀ ਨਹੀਂ ਗੇ, ਤੇ ਫੇਰ ਉਹਨਾਂ ਦੇ ਮਗਰ ਲੱਗ ਜਾਂਦੀ ਹੈ। ਉਹਨਾਂ ਦਾ ਮਾੜਾ ਜਿਹਾ ਫੋਨ ਆ ਗਿਆ ਤੇ ਵਿਚਾਰੀ ਭੱਜੀ ਫਿਰਨ ਡਈ, ਕਿੰਨਾ ਚਾਅ ਚੜ੍ਹਿਆ ਉਹਨੂੰ ਵੀ ਮੇਰੇ ਭਰਾ ਭਰਜਾਈ ਨੇ ਆਉਣਾ ਵਾ। ਉਹਨਾਂ ਨੇ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ।
ਰੀਟਾ, ਆਪਣਾ ਖੂਨ ਹੈ ਨਾ, ਤੇ ਚਾਅ ਤੇ ਚੜ੍ਹਿਆ, ਚਾਅ ਚੜ੍ਹਿਆ ਹੀ ਰਵੇ। ਇਹ ਨਾ ਹੋਵੇ ਵੀ ਉਹ ਨਾ ਆਉਣ ਤੇ ਉਹਦਾ ਦਿਲ ਟੁੱਟ ਜੇ।
ਚਲੋ ਚੰਗੀ ਗੱਲ ਆ, ਆ ਜਾਣ, ਅਸੀਂ ਤੇ ਕਹਿੰਦੇ ਆਉਣ, ਵਿਚਾਰੀ ਭੱਜੀ ਫਿਰਨ ਡਈ ਚਾਅ ਨਾਲ, ਆਉਣ ਤੇ ਫੇਰ ਆ ਨਾ। ਸ਼ੰਮੀ, ਇੱਧਰ ਆ, ਆ ਚੁੱਕ ਭਾਂਡੇ।
ਕੀ ਮੰਮੀ, ਤੁਸੀਂ ਮੈਨੂੰ ਕਮਲ ਹੀ ਪਾਇਆ ਵਾ। ਮੈਂ ਪਤਾ ਜੇ ਕਿੰਨੇ ਕੰਮ ਕਰਨ ਵਾਲੇ ਆ। ਉਧਰੋਂ ਭਾਬੀ ਨੇ ਆ ਜਾਣਾ ਵਾ ਤੇ ਤੁਸੀਂ ਆਹ ਚੁੱਕ, ਉਹ ਚੁੱਕ।
ਕਿਹੜੇ ਕੰਮ ਕਰਨੇ ਤੂੰ? ਆ ਕਦੀ ਤੂੰ ਪਹਿਲਾਂ ਤੂੰ ਹੋਰ ਸੂਟ ਪਾਇਆ ਸੀ, ਹੁਣ ਤੂੰ ਹੋਰ ਸੂਟ ਪਾ ਕੇ ਬਹਿ ਗਈ ਹੈ।
ਮੰਮੀ, ਸੂਟ ਮੈਂ ਤਾਂ ਚੇਂਜ ਕਰਕੇ ਆਈ ਆ, ਉਹ ਨਾ ਮੇਰਾ ਸੂਟ ਇੰਨਾ ਵਧੀਆ ਨਹੀਂ ਸੀ। ਤੇ ਆਹ ਸੂਟ ਮੈਂ ਉਧਰ ਵੀ ਪੇਕੇ ਜਿੱਦਣ ਪਾ ਕੇ ਗਈ, ਮੈਂ ਨਵਾਂ ਹੀ ਸਵਾਇਆ ਸੀ।
ਅੱਛਾ। ਹਾਂ।
ਤੇ ਮੈਂ ਕਿਹਾ ਚੱਲ ਮੈਂ ਆਹ ਸੂਟ ਪਾ ਲੈਣੀ, ਕੋਟੀ ਵੀ ਮੈਂ ਵਧੀਆ ਪਾਈ ਆ।
ਤੇ ਅੱਗੇ ਵੀ ਤੇ ਅੱਗੇ ਪਾ ਕੇ ਗਈ ਹੈ ਤੇ ਹੁਣ ਫੇਰ ਪਾ ਲਈ ਉਹ।
ਮੰਮੀ, ਭਾਬੀ ਨੇ ਘਰ ਆਉਣਾ ਵਾ, ਤਾਂ ਕਰਕੇ ਪਾਇਆ ਵਾ। ਗੱਲ ਸਮਝਣ ਦੀ ਕੋਸ਼ਿਸ਼ ਕਰੋ। ਆਹ ਹੀ ਸੂਟ ਮੇਰਾ ਬਾਕੀ ਸੂਟਾਂ ਨਾਲੋਂ ਚੰਗਾ ਹੈ ਮੰਮੀ, ਭਾਬੀ ਖੁਸ਼ ਹੋ ਜਾਣਗੇ। ਉਹਨਾਂ ਨੂੰ ਨਾ ਮਾੜਾ ਕੱਪੜਾ ਨਹੀਂ ਪਸੰਦ ਹੈਗਾ।
ਚੱਲ ਚੱਲ ਜਾ, ਜਿੱਦਾਂ ਤੇਰੀ ਮਰਜ਼ੀ ਕਰ, ਜਾ ਭਾਂਡੇ ਰੱਖ ਜਾ ਕੇ।
ਮੰਮੀ, ਭਾਂਡੇ ਤੇ ਮੈਂ ਰੱਖ ਦਿੰਨੀ ਆ। ਮੇਰੀ ਗੱਲ ਸੁਣੋ, ਇੱਕ ਤੇ ਮੰਮੀ ਆਪਣੇ ਘਰ ਭਾਂਡਾ ਕੋਈ ਨਹੀਂ ਹੈਗਾ ਚੱਜ ਦਾ। ਮੈਂ ਸੋਚਣ ਡਈ ਆ ਜਿਹਦੇ 'ਚ ਉਹਨਾਂ ਨੂੰ ਚਾਹ ਪਿਆਉਣੀ ਆ ਨਾ, ਤੇ ਆਪਾਂ ਰੋਟੀ ਪਾਣੀ ਖਵਾਉਣਾ ਵਾ, ਤੇ ਉਹ ਮੈਂ ਆਹ ਨਾਲ ਦੀ ਆਂਟੀ ਕੋਲੋਂ ਮੰਗ ਲਿਆਵਾਂ ਥੋੜੇ ਜਿਹੇ ਭਾਂਡੇ।
ਹਾਂ। ਨਹੀਂ, ਇੱਧਰ ਆ, ਤੂੰ ਗੱਲ ਸੁਣ ਮੇਰੀ।
ਉਹਨਾਂ ਨੇ ਕੋਈ ਅਲੋਕਾਰ ਨਹੀਂ ਆਉਣਾ, ਅਸੀਂ ਵੀ ਤਾਂ ਉਹਨਾਂ ਭਾਂਡਿਆਂ 'ਚ ਹੀ ਖਾਂਦੇ ਆ। ਜੇ ਉਹ ਖਾ ਲੈਣਗੇ ਤੇ ਤਾਂ ਕੀ ਹੈ, ਸ਼ਾਹੂਕਾਰ ਹੋਣਗੇ, ਘਰ ਹੋਣਗੇ, ਆਪੇ ਖਾ ਲੈਣਗੇ ਉਹਨਾਂ ਭਾਂਡਿਆਂ 'ਚ ਹੀ। ਬਹਿ ਜਾ ਤੂੰ, ਲੋਕਾਂ ਘਰੋਂ ਭਾਂਡੇ ਮੰਗਣੇ?
ਮੰਮੀ, ਸਮਝਣ ਦੀ ਕੋਸ਼ਿਸ਼ ਕਰੋ ਨਾ।
ਸਮਝੀ ਆ ਮੈਂ, ਸਮਝੀ ਆ।
ਉਹਨਾਂ ਨੇ ਕਦੀ ਨਾ ਮਾੜੇ ਭਾਂਡਿਆਂ 'ਚ ਮੰਮੀ ਰੋਟੀ ਨਹੀਂ ਖਾਧੀ ਤੇ ਨਾ ਕਦੀ ਉਹਨਾਂ ਨੇ ਮਾੜੀ ਚੀਜ਼ ਖਾਧੀ ਆ। ਗੱਲ ਸਮਝੀ ਦੀ ਹੁੰਦੀ ਆ। ਇਸੇ ਕਰਕੇ ਚੱਲ ਚਾਰ ਭਾਂਡੇ ਹੀ ਆ, ਮੰਗ ਲਿਆਉਂਦੇ ਆ। ਘੜੀ ਦੀ ਘੜੀ ਆਪਾਂ ਟਾਈਮ ਸਾਰ ਲਾਂਗੇ ਤੇ ਅਗਲਿਆਂ ਦੇ ਸਾਰੇ ਭਾਂਡੇ ਮੈਂ ਘਰ ਫੜਾਉਂਗੀ ਉਹਨਾਂ ਦੇ।
ਤੇ ਲੋਕਾਂ ਘਰੋਂ ਮੰਗਣੇ ਆ? ਲੋਕੀ ਕਹਿਣਗੇ ਮੰਗ ਮੰਗ ਭਾਂਡੇ ਤੇ ਪੇਕਿਆਂ ਨੂੰ ਚਾਵਾਂ ਪਿਆਉਂਦੀ ਫਿਰਦੀ ਹੈ।
ਕੀ ਕਰਾਂ ਮੰਮੀ, ਉਹਨਾਂ ਨੂੰ ਨਾ ਮਾੜੀ ਜਗ੍ਹਾ ਤੇ ਬਹਿਣ ਦੀ ਆਦਤ ਆ ਤੇ ਨਾ ਕੋਈ ਮਾੜੀ ਚੀਜ਼ ਖਾਣ ਦੀ ਆਦਤ ਆ ਮੰਮੀ। ਫੇਰ ਚਾਦਰ ਨੂੰ ਤੁਸੀਂ ਦਾਗ ਪਾਤਾ ਚਾਹ ਡੋਲ ਕੇ।
ਕਿਤੇ ਨਹੀਂ ਕੁਛ ਹੋ ਚੱਲਿਆ, ਚੱਦਰ ਨੂੰ ਦਾਗ ਪੈ ਗਿਆ ਤੇ।
ਮੰਮੀ, ਜਿਹੜੇ ਤੁਸੀਂ ਮਟਰ ਪਨੀਰ ਬਣਾ ਕੇ ਆਏ ਹੋ, ਉਹ ਸਬਜ਼ੀ ਸਵਾਦ ਆ ਨਾ? ਚੱਖ ਕੇ ਵੇਖੀ ਤੁਸੀਂ ਥੋੜੀ ਬਹੁਤੀ?
ਸਵਾਦ ਹੀ ਹੋਊਗੀ ਕਿ ਜਿਹੜੀ ਬਣਾਈ ਤੇ ਸਵਾਦ ਹੀ ਬਣਾਈ ਹੈ। ਹੁਣ ਅਗਲੇ ਦੇ ਸਵਾਦ ਦਾ ਮੈਨੂੰ ਕੀ ਪਤਾ ਵੀ ਉਹ ਕਿੱਦਾਂ ਦਾ ਸਵਾਦ ਭਾਲਦੇ ਆ। ਇੰਨੇ ਸਾਲ ਤੇਰੇ ਵਿਆਹ ਨੂੰ ਹੋ ਗਏ ਆ, ਕਦੀ ਸਾਨੂੰ ਰੋਟੀ ਤੇ, ਕਦੀ ਚਾਹ ਤੇ, ਕਦੀ ਕਿਤੇ ਸੱਦਿਆ ਹੋਵੇ, ਸਾਨੂੰ ਪਤਾ ਹੋਵੇ ਵੀ ਉਹਨਾਂ ਨੂੰ ਕੀ ਸਵਾਦ ਲੱਗਦਾ ਵਾ। ਤੂੰ ਦੱਸ, ਮੈਂ ਤੈਨੂੰ ਨੀ ਪੁੱਤ ਸੁਣਾ ਕੇ ਨਹੀਂ ਕਹਿੰਦੀ, ਤੈਨੂੰ ਮੈਂ ਕੁਛ ਨਹੀਂ ਕਹਿੰਦੀ। ਤੂੰ ਕਹਿੰਦੀ ਨਾ ਉਹਨਾਂ ਨੂੰ ਆਹ ਨਹੀਂ ਪਸੰਦ, ਉਹ ਨਹੀਂ ਪਸੰਦ, ਸਾਨੂੰ ਹੁਣ ਉਹਨਾਂ ਦੀ ਪਸੰਦ ਦਾ ਕੀ ਪਤਾ ਹੋਵੇ।
ਮੰਮੀ, ਉਹਨਾਂ ਨੇ ਸਾਨੂੰ ਕਿੱਥੇ ਸੱਦਣਾ ਹੈ? ਕਿੱਥੇ ਉਹ ਤੇ ਕਿੱਥੇ ਅਸੀਂ। ਤੁਸੀਂ ਆਪ ਸਿਆਣੇ ਹੋ, ਅੱਜ ਕੱਲ੍ਹ ਤੇ ਸਾਰੀ ਗੱਲ ਹੀ ਪੈਸੇ ਦੀ ਆ। ਜਿਹਦੇ ਕੋਲ ਚਾਰ ਪੈਸੇ ਆ ਨਾ, ਉਹ ਤੇ ਤੁਹਾਨੂੰ ਫਿਰ ਪਤਾ ਹੀ ਆ। ਅਸੀਂ ਹੈਗੇ ਗਰੀਬ ਬੰਦੇ।
ਕੀ ਗਰੀਬ ਗਰੀਬ ਕਰਦੀ ਰਹਿਨੀ ਆ? ਅਸੀਂ ਕਿਹੜੀ ਗੱਲੋਂ ਗਰੀਬ ਆ? ਮੇਰਾ ਮੁੰਡਾ ਕੰਮ ਨਹੀਂ ਕਰਦਾ? ਇੱਕ ਗੱਲ ਆ ਵੀ ਪੱਕੀ ਨੌਕਰੀ ਨਹੀਂ, ਕੋਈ ਨਹੀਂ, ਰੱਬ ਲਾਏਗਾ ਹੀ ਨਾ ਕਿਤੇ। ਰੋਟੀ ਤੇ ਖਾਂਦੇ ਹੀ ਆ, ਭੁੱਖੇ ਥੋੜੀ ਸੌਂਦੇ ਆ ਵੀ ਮੇਰਾ ਮੁੰਡਾ ਮੰਗ ਕੇ ਲਿਆਉਂਦਾ ਵਾ ਕਿਤੋਂ।
ਮੰਮੀ, ਮੰਗ ਕੇ ਤੇ ਨਹੀਂ ਲਿਆਉਂਦਾ। ਮੈਂ ਮੰਨਦੀ ਹਾਂ ਅਸੀਂ ਰੋਟੀ ਖਾ ਕੇ ਸੌਂਦੇ ਹਾਂ, ਪਰ ਉਹਨਾਂ ਦੇ ਮੁਕਾਬਲੇ ਤੇ ਅਸੀਂ ਗਰੀਬ ਹੀ ਆ ਨਾ। ਉਹ ਤੇ ਸਾਨੂੰ ਗਰੀਬ ਹੀ ਸਮਝਦੇ ਆ ਨਾ ਮੰਮੀ।
ਕੋਈ ਨਹੀਂ, ਸਮਝੀ ਜਾਣ ਦੇ ਤੂੰ ਉਹਨਾਂ ਨੂੰ। ਤੂੰ ਹਰ ਗੱਲ ਉਹਨਾਂ ਦੀ, ਉਹ ਸਾਨੂੰ ਆਹ ਸਮਝਦੇ, ਉਹ ਸਮਝੀ ਜਾਣ। ਅਸੀਂ ਆਪਣੇ ਘਰ ਰੋਟੀ ਖਾ ਕੇ ਸੌਂਦੇ ਆ।
ਮੰਮੀ, ਭਾਂਡੇ ਫਿਰ ਨਾ ਲੈ ਕੇ ਆਵਾਂ ਉੱਧਰੋਂ?
ਨਹੀਂ, ਅਸੀਂ ਨਹੀਂ ਲਿਆਉਣੇ ਭਾਂਡੇ।
ਮੰਮੀ, ਉਹ
ਬੁਰੇ ਲੱਗੀਦਾ, ਬੁਰੇ ਲੱਗੀਦਾ, ਗਲੀ 'ਚ ਲੋਕੀ ਕੀ ਕਹਿਣਗੇ, ਕੋਈ ਦੋ ਪ੍ਰਾਹੁਣੇ ਆਏ ਤੇ ਭਾਂਡੇ ਲੋਕਾਂ ਘਰ ਮੰਗਣ ਤੁਰ ਪਈਦਾ। ਤੇਰੇ ਭੈਣ ਭਰਾ ਹੀ ਆ, ਕੋਈ ਬਾਹਰੋਂ ਤੇ ਨਹੀਂ ਆ ਗਏ। ਉਹ ਕਾਹਦਾ ਅਮੀਰ ਬੰਦਾ ਜਿਹੜਾ ਕਿਸੇ ਗਰੀਬ ਦੀ ਸੋਚ ਹੀ ਨਹੀਂ ਕਰਦਾ ਵੀ ਇਹ ਅਮੀਰ ਆ, ਗਰੀਬ ਆ। ਉਹ ਅਮੀਰ ਨਹੀਂ ਹੁੰਦਾ, ਉਹ ਗਰੀਬ ਹੀ ਹੁੰਦਾ। ਉਹਦਾ ਦਿਲ ਅਮੀਰ ਨਹੀਂ ਤੇ ਉਹ ਕਾਹਦਾ ਅਮੀਰ ਆ? ਇਹ ਤਾਂ ਪਤਾ ਨਹੀਂ ਕਿੱਦਾਂ ਦੇ ਬੰਦੇ ਆ, ਕੁੜੀ ਕਮਲੀ ਕਰ ਛੱਡੀ ਏ। ਕਦੀ ਮੈਂ ਚੱਦਰ ਵਿਛਾ ਦਾਂ ਮੰਮੀ, ਕਦੀ ਮੈਂ ਭਾਂਡੇ ਲੈ ਆਵਾਂ ਮੰਮੀ, ਕੁੜੀ ਕਮਲੀ ਕਰਤੀ। ਉਹ ਕਾਹਦੇ ਅਮੀਰ ਹੋਏ ਜਿਹੜੇ ਕੁੜੀ ਨੂੰ ਪਾਗਲ ਬਣਾਤਾ ਸਾਡੀ ਨੂੰ। ਤੇ ਕੁੜੀ ਤੇ ਜਿੱਦਾਂ ਜੋ ਕਹੋ ਉਹ ਕਰਦੀ ਵਿਚਾਰੀ, ਪੇਕਿਆਂ ਨੇ ਪਾਗਲ ਕਰ ਛੱਡਿਆ।
ਲੋਕੀ ਕਹਿੰਦੇ ਧੀਆਂ ਨੂੰ ਸਹੁਰੇ ਤੰਗ ਕਰਦੇ ਆ, ਤੇ ਇੱਥੇ ਤੇ ਪੇਕਿਆਂ ਨੇ ਜਾਨ ਲੈਣੀ ਕੀਤੀ ਕੁੜੀ ਦੀ। ਅਸੀਂ ਆਹ ਨਹੀਂ ਖਾਣਾ, ਅਸੀਂ ਇਹੋ ਜਿਹੇ ਭਾਂਡਿਆਂ 'ਚ ਨਹੀਂ ਖਾਂਦੇ, ਅਸੀਂ ਇਹੋ ਜਿਹੀਆਂ ਚੱਦਰਾਂ ਤੇ ਨਹੀਂ ਬਹਿੰਦੇ। ਅਸੀਂ ਤੇ ਕੁੜੀ ਨੂੰ ਕਦੀ ਕੁਛ ਨਹੀਂ ਕਿਹਾ, ਇਹਨਾਂ ਨੇ ਜਾਨ ਲੈਣੀ ਕੀਤੀ ਕੁੜੀ ਦੀ। ਸਾਨੂੰ ਤਾਂ ਕਦੀ ਸੱਦਿਆ ਨਹੀਂ, ਨਾ ਹੀ ਕਦੀ ਗਿਲਾ ਸ਼ਿਕਵਾ ਕੀਤਾ। ਤੇ ਆ ਹੁਣ ਜੇ ਆਉਣ ਹੀ ਲੱਗੀ ਹੈ ਤੇ ਕੁੜੀ ਦੇ ਭਾਅ ਦਾ ਵਕਤ ਹੀ ਪਾਇਆ ਵਾ, ਘਰ ਚੁੱਕਣਾ ਲਿਆ। ਲੋਕਾਂ ਦੇ ਜਵਾਈ ਤੇ ਇੰਨਾ ਸਹੁਰਿਆਂ ਨੂੰ ਤੰਗ ਕਰਦੇ ਆ। ਮੇਰੇ ਮੁੰਡੇ ਨੇ ਤੇ ਕਦੀ ਕੋਈ ਡਿਮਾਂਡ ਹੀ ਨਹੀਂ ਰੱਖੀ ਹੈ, ਨਾ ਕੁਛ ਖਾਵੇ ਨਾ ਪੀਵੇ, ਤੇ ਫੇਰ ਵੀ ਮੇਰੇ ਮੁੰਡੇ ਨੂੰ ਟਿਕਣ ਨਹੀਂ ਦਿੰਦੇ। ਹੁਣ ਇੱਕ ਹੋਰ ਸ਼ਾਹੂਕਾਰ ਲੱਭ ਗਿਆ, ਹੋਰ ਸਾਡੇ ਸਿਰ ਤੇ ਚੜ ਗਏ ਵੀ ਇਹ ਗਰੀਬ ਨੇ ਤੇ ਉਹ ਅਮੀਰ ਆ, ਟਿਕਣ ਹੀ ਨਹੀਂ ਦਿੰਦੇ ਮੇਰੇ ਮੁੰਡੇ ਨੂੰ। ਤੇ ਕੋਈ ਵੀ ਧੀ ਕਿੱਡੇ ਵੱਡੇ ਮਰਜ਼ੀ ਘਰ ਵਿਆਹੀ ਹੋਵੇ, ਕੋਈ ਇੰਨਾ ਸੁੱਖ ਨਹੀਂ ਭੋਗਦੀ ਜਿੰਨਾ ਅਸੀਂ ਸ਼ੰਮੀ ਨੂੰ ਦੇਣ ਡਏ ਆ। ਜਿਵੇਂ ਬਿਨ ਬੋਲਿਆਂ ਹੀ ਉਹਦੀ ਗੱਲ ਸਮਝ ਜਾਂਦੇ ਆ। ਲੋਕੀ ਵੱਡੇ ਘਰ, ਵੱਡੇ ਘਰ, ਵੱਡੇ ਘਰ, ਪਤਾ ਨਹੀਂ ਇੰਨਾ ਸੁੱਖ ਕੋਈ ਨਹੀਂ ਦਿੰਦਾ ਜਿੰਨਾ ਅਸੀਂ ਉਹਨੂੰ ਪਿਆਰ ਦਿੰਦੇ ਆ ਸ਼ੰਮੀ ਨੂੰ। ਗੱਲ ਪਿਆਰ ਦੀ ਹੁੰਦੀ ਹੈ, ਸਾਰੀਆਂ ਗੱਲਾਂ ਪੈਸੇ ਨਾਲ ਨਹੀਂ ਹੁੰਦੀਆਂ। ਚਲੋ ਪੈਸਾ ਵੀ ਹੋਵੇ ਤੇ ਠੀਕ ਆ, ਪਰ ਇਹੋ ਜਿਹੀ ਗੱਲ ਨਹੀਂ ਵੀ ਅਸੀਂ ਕੁੜੀ ਨੂੰ ਪਿਆਰ ਨਹੀਂ ਦਿੰਦੇ। ਜਦੋਂ ਰੱਬ ਚਾਹੇਗਾ ਤੇ ਸਾਡੇ ਤੇ ਵੀ ਚੰਗੇ ਦਿਨ ਆਉਣਗੇ ਹੀ।